ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਆਪਣਾ ਉਹ ਥਾਣਾ ਬੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 53 ਦਰਜ ਕੀਤੀ ਹੈ 22/2025 ਅੰਡਰ ਸੈਕਸ਼ਨ 304 35 ਬੀ ਐਨ ਐਸ ਪੁਲਿਸ ਬੀ ਐਨ ਐਸ ਐਕਟ ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਈਸ ਲਖ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੇਚਿੰਗ ਕੀਤੀ ਜੀ 파ਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ ਜਿਦੇ ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਅ ਮਗਰ ਲੱਕੇ ਮਨਿੰਦਰ ਜੀ ਨੇ ACP ਵੈਸਟ ਸੌਰੀ ACP ਈਸਟ ਮਨਿੰਦਰ ਜੀ ਤੇ SHO B ਡਿਵੀਜ਼ਨ ਸੁਖबीर ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਹੀ ਆਪਣਾ ਜਿਹੜੇ ਆ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਅ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇ ਹੈ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨਾਚਿੰਗ ਦਾ ਕੇਸ ਹੈਗਾ ਇਹ ਤੇ ਇਹ 10ਵੀਂ ਪਾਸ 10ਵੀਂ ਪੜਿਆ ਹੋਇਆ ਹੈ ਤੇ 144 ਨੰਬਰ ਵੀ 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਤੇ ਇਹ ਜਿਹੜਾ ਲਬਰੀਤ ਸਿੰਘ ਅਲਾਇਸਟ ਲਵ ਹੈ ਇਹ ਡੋਮੀਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਵੀ ਟਰੇਸ ਹੋ ਗਿਆ 2 ਡਿਵੀਜ਼ਨ ਵਾਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ ਸਰ ਡੋਮੀਨੋਜ਼ ਤੋਂ ਇਲਾਵਾ ਮਟੋ ਗੈਟਵੇ ਨੇ ਵੀ ਕਾਫੀ ਲੜਕੀਆਂ ਦੀ ਕੰਪਲੇਨ ਆਈ ਕਿਉਂਕਿ ਉਹ ਬੈਕ ਵਿੱਚ ਚੱਲ ਨਹੀਂ ਜਾਂਦਾ ਉਹਨੂੰ ਦੂਸਰੇ ਕਾਹਦੀ ਇਹ ਕਿ ਸਾਹਮਣੇ ਆ ਰਹੇ ਕੋਈ ਨਾ ਵਾਸੇ ਕੋ ਸਖਤਾਂ ਦੁਕੇ ਦੇਖੋ ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਦੀ ਪੁਲਿਸ ਪੂਰੀ ਮਸਤੈਦ ਹੈ ਤੇ ਜਿਵੇਂ ਵੀ ਸਾਡੇ ਹੋਰ ਕੋਈ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਸ ਤੇ ਵੀ ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ ਉਹਦੇ ਵਿੱਚ ਵੀ ਅਸੀਂ Amazon ਡਿਲੀਵਰੀ ਬॉय ਤੇ ਦੇ ਨਾਲ ਜੋ ਦੁਖ ਹੋਇਆ ਸੀ ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਹੈ ਤੇ ਟਾਈਮ ਟੂ ਟਾਈਮ ਅਸੀਂ ਇੱਕ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਸ ਤੇ ਤੇ ਨਤ ਪਾ ਰਹੇ ਹਾਂ ਜੀ ਕ੍ਰੈਕਡਾਊਨ ਤੇ ਦੋਵੇਂ ਵਾਰਦਾਤਾਂ ਦੇ ਇਹ ਦੋਵੇਂ ਦੋਸ਼ੀ ਹੈ ਕਿ ਇਹਦੇ ਮੈਨੇ ਹੋਰ ਵੀ ਨਾਮ ਹੋਏਗਾ ਨਹੀਂ ਦੇਖੋ ਜੀ ਜਿਹੜਾ ਵਿਕਰਮਜੀਤ ਸਿੰਘ ਤੇ ਲਖਪ੍ਰੀਤ ਸਿੰਘ ਦੋ ਦੋਸ਼ੀ ਨੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹ ਦੋ ਵਾਰਦਾਤਾਂ ਦਾ ਦੋਸ਼ੀ ਹੈ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਇਕੱਲੇ ਇਸੀ ਵਾਰਦਾਤ ਦਾ ਦੋਸ਼ੀ ਹੈ ਹਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਜੋ ਸਾਡੇ ਜੋ ਸਾਨੂੰ ਜੋ ਉਮੀਦ ਹੈ ਹੋਰ ਵੀ ਕੇਸਸ ਇਹਨਾਂ ਦੇ ਨਿਕਲਣਗੇ ਸੋ ਟੋਟਲ ਦੋ ਕੇਸਾਂ ਵਿੱਚ ਇਨਵਾਲਵਮੈਂਟ ਸੀ ਜਣੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਬਾਇਲ ਹੋਈ ਸੀ ਇੱਕ ਤਾਂ ਜੇ ਵਾਲੀ ਜਿਹੜੀ ਫੈਸਿਓ ਸੀ ਉਹ ਇਸੇ ਪਾਚੀ ਵਾਲੀ ਸਟੇਸ਼ਨ ਦੀ ਸੀ ਹਾਂਜੀ ਬਿਲਕੁਲ ਜੀ ਸਰ ਜੇਈ ਕੋਲੋਂ ਕੋਟਨ ਰੋਟ ਕਿੰਨੀ ਕੀਤੀ ਗਈ ਸੀ ਉਹ ਅਸੀਂ ਹਲੇ ਸਾਰਾ ਕਰ ਰਹੇ ਹਾਂ ਇਨਵੈਸਟੀਗੇਟ ਤੇ ਜਿਵੇਂ ਸਾਰਾ ਆਪਣਾ ਇਨਵੈਸਟੀਗੇਸ਼ਨ ਇਹ ਜੋ ਵੀ ਸਾਹਮਣੇ ਆਊਗਾ ਅਸੀਂ ਤੋੜ ਤੱਕ ਲੈ ਹਾਂਜੀ ਐਕਟਿਵਨ ਨਾਲ ਵਰਤੀ ਦੀ ਬਰਾਮਦ ਹੋ ਗਈ ਹਾਂਜੀ ਉਹ ਵੀ ਬਰਾਮਦ ਹੋ ਗਈ ਜੀ ਉਹ ਅਸੀਂ ਆਰਟੀ ਆਫਿਸ ਤੋਂ ਕਨਫਰਮ ਕਰਾ ਰਹੇ ਹਾਂ ਲੋਕ ਤੀ ਨੇ ਨੋਟ ਕੀਤੀ ਸੀ ਉਹ ਬਰਾਮਦ ਹੋ ਗਈ ਉਹ ਅਸੀਂ ਪਿਸਟਲ ਕਰ ਰਹੇ ਹਾਂ ਜੀ ਪਿਸਟਲ ਤੇ ਕੀਤੀ ਸੀ ਉਹ ਹਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਵਰ ਕਰਨ